ਭਾਬੀ ਜੀ, ਵੀਰੇ ਨੇ ਕਦੋਂ ਆਣਾ ਦਿੱਲੀ ਤੋਂ? ਦੋ ਚਾਰ ਦਿਨ ਤਾਂ ਰਹਿ ਗਏ ਲੋਹੜੀ 'ਚ।
ਦੀਦੀ, ਇਹਨਾਂ ਤੇ ਨਾ ਲੋਹੜੀ ਤੋਂ ਇੱਕ ਦਿਨ ਪਹਿਲਾਂ ਹੀ ਆਣਾ, ਤੇ ਮੈਨੂੰ ਕਹਿੰਦੇ ਸੀ ਦੀਦੀ ਨੂੰ ਬੁਲਾ ਕੇ ਨਾ, ਦੋ ਚਾਰ ਦਿਨ ਪਹਿਲਾਂ ਹੀ ਬੁਲਾ ਲਈ ਦੀਦੀ ਨੂੰ ਤੇ ਸਾਰੀ ਤਿਆਰੀ ਕਰਵਾ ਲਈ।
ਤਾਂ ਹੀ ਤਾਂ ਇਹਨਾਂ ਨੇ ਮੈਨੂੰ ਚਾਰ ਦਿਨ ਪਹਿਲਾਂ ਭੇਜਤਾ, ਕਹਿੰਦਾ ਵੀਰਾ ਹੈ ਨਹੀਂ ਆ ਤੇ ਤੂੰ ਜਾ ਕੇ ਸਾਰੀ ਤਿਆਰੀ ਕਰਾਣੀ ਆ। ਰਿਸ਼ਤੇਦਾਰਾਂ ਦੀ ਲਿਸਟ ਤਿਆਰ ਕਰ ਲਈ?
ਹਾਂਜੀ ਦੀਦੀ, ਲਿਸਟ ਤਾਂ ਮੈਂ ਸਾਰੀ ਤਿਆਰ ਕਰ ਲਈ ਹੈ, ਆਹ ਦੇਖ ਲਓ ਲਿਸਟ।
ਭਾਬੀ, ਬਾਕੀ ਤਾਂ ਸਾਰਾ ਕੁਝ ਠੀਕ ਆ, ਆ ਸਿੰਮੀ ਨੂੰ ਬੁਲਾਉਣਾ ਜ਼ਰੂਰੀ ਸੀਗਾ? ਉਹਦੀਆਂ ਪਹਿਲਾਂ ਹੀ ਤਿੰਨ ਕੁੜੀਆਂ, ਮੇਰੇ ਭਤੀਜੇ ਨੂੰ ਦੇਖ ਕੇ ਨਾ ਹੋਕਾ ਨਾ ਲੈ ਜਾਵੇ।
ਦੀਦੀ, ਐਦਾਂ ਚੰਗਾ ਥੋੜਾ ਨਾ ਲੱਗਦਾ, ਆਪਾਂ ਸਾਰਿਆਂ ਨੂੰ ਸੱਦ ਲਈਏ ਤੇ ਇੱਕ ਜਣੇ ਨੂੰ ਛੱਡ ਦਈਏ।
ਮੰਮੀ, ਤੁਹਾਨੂੰ ਪਤਾ ਲੋਹੜੀ ਤੋਂ ਦੋ ਦਿਨ ਬਾਅਦ ਮੇਰਾ ਬਰਥਡੇ ਹੈ ਤੇ ਪਾਪਾ ਨੂੰ ਕਹਿਣਾ ਵਾ ਇਸ ਵਾਰੀ ਵੀ ਆਪਾਂ ਧੂਮ-ਧਾਮ ਨਾਲ ਮਨਾਉਣਾ ਆਪਣਾ ਬਰਥਡੇ।
ਹਾਂ ਹਾਂ ਬੇਟਾ, ਜ਼ਰੂਰ ਮਨਾਵਾਂਗੇ, ਕਿਉਂ ਨਹੀਂ ਮਨਾਣਾ ਤੇਰਾ ਬਰਥਡੇ?
ਐਨੀ ਕੁੜੀਆਂ ਟਿਕ ਕੇ ਮਨਾਣਾ ਬਰਥਡੇ, ਬਥੇਰੇ ਮਨਾ ਲਏ ਤੇਰੇ ਬਰਥਡੇ। ਹੁਣ ਤਾਂ ਸੁੱਖਣਾ ਮੈਂ ਆਪਣੇ ਭਤੀਜੇ ਦੀ ਲੋਹੜੀ ਮਨਾਣੀ ਆ। ਇੰਨਾ ਸਾਲਾਂ ਬਾਅਦ ਤਾਂ ਸੁੱਖਣਾ ਭਾਗਾਂ ਵਾਲਾ ਦਿਨ ਆਇਆ ਵਾ।
ਪਰ ਭੂਆ ਜੀ, ਮੁੰਡਿਆਂ ਦੀ ਹੀ ਲੋਹੜੀ ਕਿਉਂ, ਕੁੜੀਆਂ ਦੀ ਕਿਉਂ ਨਹੀਂ ਹੁੰਦੀ?
ਆ, ਇਹ ਰਿਵਾਜ ਕਿਹੜਾ ਮੈਂ ਬਣਾਏ ਆ, ਮੁੱਢੋਂ ਹੀ ਚੱਲਦੇ ਆਏ ਆ। ਭਾਬੀ, ਮੈਂ ਤਾਂ ਸਿੰਮੀ ਨੂੰ ਵੀ ਬਥੇਰਾ ਕਿਹਾ ਸੀ ਜਦੋਂ ਉਹਦੀ ਪਹਿਲੀ ਕੁੜੀ ਹੋਈ ਆ ਵੀ ਲੋਹੜੀ ਨਾ ਕਰ, ਨਾ ਕਰ, ਪਰ ਉਹਦਾ ਟੱਬਰ ਨਹੀਂ ਮੰਨਿਆ। ਫਿਰ ਦੂਜੀ ਕੁੜੀ ਜੰਮ ਕੇ ਬਹਿ ਗਈ, ਦੂਜੀ ਆ ਫੇਰ ਲੋਹੜੀ ਕਰ ਲਈ, ਫੇਰ ਤੀਜੀ ਕੁੜੀ ਹੋ ਗਈ। ਗੱਲ ਤਾਂ ਕਿਸੇ ਦੀ ਸੁਣਨੀ ਨਹੀਂ ਆ। ਮਸਾਂ ਮਸਾਂ ਸਾਡੇ ਪੁੱਤ ਹੋਇਆ, ਹੁਣ ਤੂੰ ਆਪਣੀ ਛਿੰਝਣਾ ਵਿੱਚ ਪਾ ਕੇ ਬਹਿ ਜਾ।
ਦੀਦੀ ਛੱਡੋ, ਤੁਸੀਂ ਗੁੱਸਾ ਨਾ ਕਰੋ, ਤੁਸੀਂ ਇਹ ਦੱਸੋ ਭਤੀਜੇ ਦੀ ਲੋਹੜੀ ਦਾ ਤੁਸੀਂ ਕੀ ਲੈਣਾ ਆਪਣੇ ਭਰਾ ਕੋਲੋਂ?
ਭਾਬੀ, ਵੀਰੇ ਕੋਲ ਤਾਂ ਜੋ ਮੈਂ ਲੈਣਾ ਮੈਂ ਆਪੇ ਲੈ ਲੂੰ, ਪਰ ਆਪਣੀ ਮੰਮੀ ਨੂੰ ਕਿਹੋ ਮੇਰੇ ਵਾਸਤੇ ਵਧੀਆ ਸੂਟ ਆਣਾ ਚਾਹੀਦਾ ਉਧਰੋਂ।
ਦੀਦੀ, ਇਹ ਕਿਹੜੀ ਤੁਸੀਂ ਗੱਲ ਕੀਤੀ, ਤੁਹਾਨੂੰ ਜਿਹੜਾ ਸੂਟ ਪਸੰਦ ਹੈ ਨਾ ਤੁਸੀਂ ਉਹੀ ਲੈ ਲਓ। ਕੋਈ ਗੱਲ ਨਹੀਂ, ਮੈਂ ਆਪਣੀ ਮੰਮੀ ਨੂੰ ਕਹਿ ਕੇ ਨਾ ਜਿੰਨੇ ਦਾ ਵੀ ਸੂਟ ਹੋਏਗਾ ਮੈਂ ਤੁਹਾਨੂੰ ਪੈਸੇ ਦਵਾ ਦਾਂਗੀ।
ਚਲੋ ਠੀਕ ਆ ਭਾਬੀ।
ਮੰਮੀ, ਭੂਆ ਜੀ ਨਾਲ ਜਾ ਕੇ ਮੈਂ ਵੀ ਇੱਕ ਆਪਣੀ ਡਰੈਸ ਲਿਆਵਾਂ ਤੇ ਤੁਸੀਂ ਫਿਰ ਮੇਰਾ ਬਰਥਡੇ ਹੁਣ ਨਹੀਂ ਮਨਾਉਂਗੇ?
ਨਹੀਂ ਮਨਾਣਾ, ਤੈਨੂੰ ਇੱਕ ਵਾਰੀ ਕਿਹਾ ਤਾਂ ਸੁਣਦਾ ਨਹੀਂ, ਫੇਰ ਤੂੰ ਸ਼ੁਰੂ ਹੋ ਗਈ ਆ।
ਦੀਦੀ, ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਆਪਣੀ ਭਤੀਜੀ ਨਾਲ ਇੰਨਾ ਰੁੱਖਾ ਕਿਉਂ ਬੋਲਦੇ ਹੋ? ਜੇ ਪਰਮਾਤਮਾ ਨੇ ਮੈਨੂੰ ਪੁੱਤ ਦੀ ਦਾਤ ਬਖਸ਼ੀ ਦਿੱਤੀ ਹੈ, ਕੀ ਗੱਲ ਮੈਂ ਆਪਣੀ ਧੀ ਦੀ ਕਦਰ ਕਰਨੀ ਛੱਡਦਾ? ਤੁਹਾਨੂੰ ਆਪਣੇ ਭਤੀਜੇ ਦੀ ਲੋਹੜੀ ਦਾ ਕਿੰਨਾ ਚਾਅ ਹੈ, ਤੁਹਾਨੂੰ ਪਤਾ ਇਹ ਜਿਹੜੀਆਂ ਖੁਸ਼ੀਆਂ ਨਾ ਸਾਡੇ ਘਰ 'ਚ ਤੰਨੂ ਦੀ ਵਜ੍ਹਾ ਨਾਲ ਹੀ ਆਈਆਂ। ਅਸੀਂ ਤੇ ਹਮੇਸ਼ਾ ਇਹੀ ਕਹਿੰਦੇ ਸੀ ਸਾਨੂੰ ਇੱਕੋ ਹੀ ਧੀ ਬਹੁਤ ਹੈ, ਲੇਕਿਨ ਤੰਨੂ ਨੇ ਇੰਨੀਆਂ ਅਰਦਾਸਾਂ ਕੀਤੀਆਂ ਨਾ, ਬਾਬਾ ਜੀ ਇੱਕ ਵੀਰ ਦੇ ਦਿਓ ਰੱਖੜੀ ਬੰਨਣ ਵਾਸਤੇ।
ਭਾਬੀ, ਅੱਜ ਤੱਕ ਤੂੰ ਮੇਰੇ ਮੂਹਰੇ ਨਹੀਂ ਕਦੀ ਬੋਲੀ ਸੀ, ਅੱਜ ਆਪਣੀ ਧੀ ਕਰਕੇ ਮੈਨੂੰ ਗੱਲਾਂ ਸੁਣਾਉਣ ਲੱਗੀ ਆ।
ਦੀਦੀ, ਮੈਂ ਤੁਹਾਨੂੰ ਗੱਲਾਂ ਨਹੀਂ ਸੁਣਾਉਂਦੀ ਪਈ, ਮੈਂ ਤੁਹਾਨੂੰ ਜੋ ਵੀ ਕਿਹਾ ਨਾ ਸਹੀ ਕਹਿ ਰਹੀ ਹਾਂ। ਤੁਸੀਂ ਆਪ ਹੀ ਦੱਸਿਆ ਸੀਗਾ ਕਿ ਪਾਪਾ ਹਰ ਸਾਲ ਤੁਹਾਡਾ ਬਰਥਡੇ ਮਨਾਉਂਦੇ ਹੁੰਦੇ ਸੀਗੇ, ਫਿਰ ਭੂਆ ਤੇ ਭਤੀਜੀ ਵਿੱਚ ਆਪਣਾ ਬਚਪਨ ਦੇਖਦੀ ਆ, ਪਰ ਤੁਸੀਂ ਕੀ ਕਰ ਰਹੇ ਹੋ? ਇਸ ਹਿਸਾਬ ਨਾਲ ਤੇ ਦੀਦੀ ਤੁਹਾਨੂੰ ਤੇ ਇਹ ਲੱਗਣਾ ਚਾਹੀਦਾ ਕਿ ਕੇਕ ਤੰਨੂ ਦੇ ਬਰਥਡੇ ਦਾ ਨਹੀਂ, ਤੁਹਾਡੇ ਬਰਥਡੇ ਦਾ ਕੱਟਿਆ ਜਾ ਰਿਹਾ।
ਕਹਿ ਰਹੇ ਹੋ ਭਾਬੀ ਤੁਸੀਂ, ਮੈਂ ਇਹ ਕਿਉਂ ਭੁੱਲ ਗਈ? ਜਿਵੇਂ ਮੈਂ ਇਸ ਘਰ ਦੀ ਧੀ ਆ, ਤੰਨੂ ਵੀ ਤਾਂ ਇਸ ਘਰ ਦੀ ਧੀ ਆ।
ਮੈਂ ਤਾਂ ਤੁਹਾਨੂੰ ਇਹੀ ਸਮਝਾਉਣਾ ਚਾਹੁੰਦੀ ਸੀ, ਕਿਹੜੀ ਕਿਤਾਬ 'ਚ ਲਿਖਿਆ ਹੈ, ਲੋਹੜੀ ਪੁੱਤਾਂ ਦੀ ਹੀ ਮਨਾਈ ਜਾਂਦੀ ਹੈ, ਧੀਆਂ ਦੀ ਨਹੀਂ? ਦੀਦੀ, ਸਮਾਂ ਨਾ ਬਹੁਤ ਬਦਲ ਚੁੱਕਿਆ ਹੋਇਆ ਵਾ। ਹੁਣ ਤਾਂ ਨਾ ਲੋਕੀ ਪੁੱਤਾਂ ਦੀ ਲੋਹੜੀ ਤੇ ਪਾਉਂਦੇ ਹੀ ਪਾਉਂਦੇ ਆ, ਨਾਲ ਧੀਆਂ ਦੀ ਲੋਹੜੀ ਵੀ ਮਨਾਈ ਜਾਂਦੀ ਹੈ।
ਇਹ ਕਹਿੰਦੇ ਹੋ ਭਾਬੀ, ਮੈਂ ਜਿਨ੍ਹਾਂ ਦੇ ਵੀ ਧੀਆਂ ਹੁੰਦੀਆਂ ਸੀ ਨਾ, ਉਹਨਾਂ ਨੂੰ ਬਹੁਤ ਮਾੜੇ ਚੰਗੇ ਬੋਲ ਬੋਲਦੀ ਸੀ। ਇਸੇ ਕਰਕੇ ਸ਼ਾਇਦ ਮੇਰੇ ਨਾ ਕੋਈ ਧੀ ਆ ਨਾ ਪੁੱਤ। ਜਦੋਂ ਮੇਰੀ ਸੱਸ ਮੈਨੂੰ ਧੀ ਪੁੱਤ ਦੇ ਮਿਹਣੇ ਦਿੰਦੀ ਆ ਨਾ, ਤੇ ਮੇਰੇ ਦਿਲ ਤੇ ਕੀ ਬੀਤਦੀ ਆ ਉਹ ਮੈਨੂੰ ਹੀ ਪਤਾ। ਤੇ ਮੈਂ ਜਰਾ ਨਹੀਂ ਸੋਚਦੀ ਸੀ, ਮੈਂ ਸਿੰਮੀ ਨੂੰ ਇੰਨਾ ਬੋਲਦੀ ਸੀ ਕਿ ਉਹਦੇ ਤਿੰਨ ਧੀਆਂ, ਉਹਦੇ ਦਿਲ ਤੇ ਕੀ ਬੀਤਦੀ ਹੋਣੀ ਆ, ਉਹ ਮੈਨੂੰ ਅੱਜ ਪਤਾ ਲੱਗਦਾ। ਮੇਰੀ ਸੋਚ ਨਾ ਹਮੇਸ਼ਾ ਇਹੀ ਰਹੀ ਸੀ ਕਿ ਧੀਆਂ ਆਪਣੇ ਚਾਅ ਲਾਡ ਨਾ ਆਪਣੇ ਸਹੁਰੇ ਜਾ ਕੇ ਪੂਰੇ ਕਰਨ, ਤੇ ਸਹੁਰੇ ਅੱਗੋਂ ਕੀ ਕਹਿੰਦੇ ਨੇ, ਆਪਣੇ ਚਾਅ ਲੜ ਪੇਕੇ ਪੂਰੇ ਕਰਕੇ ਆਣੇ ਸੀ। ਇਸ ਹਿਸਾਬ ਨਾਲ ਧੀਆਂ ਦੇ ਚਾਅ ਤਾਂ ਧੀਆਂ ਦੇ ਮਨ 'ਚ ਹੀ ਰਹਿ ਗਏ ਨਾ।
ਤਾਂ ਹੀ ਤੇ ਮੈਂ ਆਪਣੀ ਧੀ ਦੀਆਂ ਸਾਰੀਆਂ ਖੁਆਇਸ਼ਾਂ ਨਾ ਉਹਦੇ ਵਿਆਹ ਤੋਂ ਪਹਿਲੇ ਪਹਿਲੇ ਪੂਰੀਆਂ ਕਰ ਦੇਣੀਆਂ।
ਕੀ ਕਹਿੰਦੇ ਤੁਸੀਂ ਭਾਬੀ ਜੀ, ਹੁਣ ਨਾ ਆਪਾਂ ਵੰਸ਼ ਦੀ ਲੋਹੜੀ ਤੋਂ ਬਾਅਦ ਤੰਨੂ ਦਾ ਬਰਥਡੇ ਮਨਾਣਾ, ਉਹ ਵੀ ਤੁਸੀਂ ਨਹੀਂ ਮਨਾਣਾ, ਹੁਣ ਉਹਦੀ ਭੂਆ ਮਨਾਊਗੀ, ਘਰ ਨਹੀਂ ਰੈਸਟੋਰੈਂਟ 'ਚ।
ਸੱਚੀ ਬੂਆ?
ਹਾਂ ਪੁੱਤ, ਸੱਚੀ।
Love you.
Love you ਮੇਰੀ ਜਾਨ। ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਇਹ ਵੀਡੀਓ 'ਚ ਜਿਹੜਾ ਅਸੀਂ ਮੈਸੇਜ ਦਿੱਤਾ ਤੁਹਾਨੂੰ, ਉਹ ਤਾਂ ਤੁਹਾਨੂੰ ਸਮਝ ਲੱਗ ਹੀ ਗਈ ਹੋਣੀ ਆ ਕਿ ਸਾਨੂੰ ਧੀਆਂ ਪੁੱਤ 'ਚ ਕਦੀ ਫਰਕ ਨਹੀਂ ਕਰਨਾ ਚਾਹੀਦਾ, ਧੀਆਂ ਦੇ ਸਾਰੇ ਚਾਅ ਲੜ ਪੂਰੇ ਕਰਨੇ ਚਾਹੀਦੇ ਆ। ਧੀਆਂ ਤਾਂ ਅੱਜਕੱਲ ਜੀ ਚੰਨ ਤੱਕ ਪਹੁੰਚ ਗਈਆਂ। ਧੀਆਂ ਦੇ ਮਨ 'ਚ ਕਦੀ ਇਹ ਸਵਾਲ ਨਹੀਂ ਆਣਾ ਚਾਹੀਦਾ ਕਿ ਮੰਮਾ ਲੋਹੜੀ ਪੁੱਤਾਂ ਦੀ ਹੀ ਕਿਉਂ, ਧੀਆਂ ਦੀ ਕਿਉਂ ਨਹੀਂ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ। Thank you.